ਬੀਤੇ ਦਿਨ ਹਿਮਾਚਲ ਦੇ ਵਿੱਚ ਪੰਜਾਬ ਦੇ ਇੱਕ ਨੌਜਵਾਨ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਹਿਮਾਚਲ ਦੇ ਭਾਗ ਸੁਨਾਗ ਦੇ ਵਿੱਚ ਢਾਬੇ ਵਾਲੇ ਦੁਆਰਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਨੌਜਵਾਨ, ਜੋ ਕਿ ਫਗਵਾੜਾ ਦਾ ਰਹਿਣ ਵਾਲਾ ਹੁੰਦਾ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੀ ਪਹਿਚਾਣ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਨਿਵਾਸੀ ਗੁਰੂ ਤੇਗ ਬਹਾਦਰ ਟਿੱਬੀ ਤਹਿਸੀਲ ਫਗਵਾੜਾ ਦੇ ਰੂਪ ਦੇ ਵਜੋਂ ਹੁੰਦੀ ਹੈ। ਨਵਦੀਪ ਦੀ ਹੁਣ ਮ੍ਰਿਤਕ ਦੇਹ ਦੇਰ ਰਾਤ ਹਿਮਾਚਲ ਤੋਂ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਫਗਵਾੜਾ ਪਹੁੰਚ ਚੁੱਕੀ ਹੈ, ਜਿੱਥੇ ਉਸ ਦਾ ਫਗਵਾੜਾ ਦੇ ਵਿੱਚ ਮੋਰਚਰੀ ਘਰ ਰੱਖਣ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਨਵਦੀਪ ਦੇ ਨਾਲ ਉਸ ਦੇ ਦੋਸਤ ਅਤੇ ਜੀਜਾ ਨੇ ਸਾਰੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਉੱਥੇ ਝਗੜਾ ਸ਼ੁਰੂ ਹੁੰਦਾ ਹੈ ਅਤੇ ਨਵਦੀਪ ਦੀ ਮੌਤ ਹੋ ਜਾਂਦੀ ਹੈ।
ਮੇਰਾ ਨਾਮ ਗਗਨਦੀਪ ਹੈ।
ਹਾਂਜੀ, ਮਤਲਬ ਕੀ ਮਾਮਲਾ ਕੀ ਹੈ ਜਿਹੜਾ ਮਤਲਬ ਕਿ ਹਿਮਾਚਲ ਦੇ ਵਿੱਚ ਹੋਇਆ?
ਹਾਂਜੀ, ਅਸੀਂ ਅਸੀਂ ਜੀ ਮੈਕਲੋਡਗੰਜ ਗਏ ਸੀਗੇ ਆਪਣੇ ਅ, ਮੈਂ ਆਪਣੇ ਬ੍ਰਦਰ ਇਨ ਲਾਅ ਦੇ ਨਾਲ ਘੁੰਮਣ ਫਿਰਨ ਗਏ ਸੀਗੇ ਉੱਥੇ, ਤੇ ਉੱਥੇ ਜਾ ਕੇ ਨਾ ਅਸੀਂ ਜਦੋਂ ਇੱਕ ਰੈਸਟੋਰੈਂਟ 'ਚ ਖਾਣਾ ਖਾਣ ਲਈ ਉਤਰੇ ਥੱਲੇ, ਤਾਂ ਉਹਦੇ ਵਿੱਚ ਜਿਹੜਾ ਮਾਲਕ ਸੀ ਉਹਦਾ, ਤੇ ਉਹ ਸਾਨੂੰ ਕਹਿਣ ਲੱਗਿਆ ਵੀ ਇੱਥੇ ਸ਼ਰਾਬ ਨਹੀਂ ਪੀਣੀ, ਜਦ ਕਿ ਸਾਡੇ ਹੱਥ 'ਚ ਕੋਕ ਦੀਆਂ ਬੋਤਲਾਂ ਸੀਗੀਆਂ, ਤੇ ਉਹ ਅਸੀਂ ਕਿਹਾ ਸ਼ਰਾਬ ਅਸੀਂ ਲੈ ਕੇ ਵੀ ਨਹੀਂ ਆਏ, ਅਸੀਂ ਸ਼ਰਾਬ ਸਵੇਰੇ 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 ਨਹੀਂ ਪੀਂਦੇ, ਹੈ ਨਾ। ਤੇ ਕਹਿੰਦਾ ਵੀ ਓਕੇ। ਅਸੀਂ ਔਡਰ ਕੀਤਾ ਉਹਨੂੰ, ਬੈਠੇ ਉਸੇ ਟੇਬਲ 'ਤੇ, ਤਾਂ ਫਿਰ ਦੁਬਾਰਾ ਆ ਕੇ ਸਾਨੂੰ ਕਹਿਣ ਲੱਗਿਆ ਵੀ ਇੱਥੇ ਸ਼ਰਾਬ ਨਹੀਂ ਪੀਣੀ। ਅਸੀਂ ਕਿਹਾ ਅਸੀਂ ਸ਼ਰਾਬ ਲੈ ਕੇ ਨਹੀਂ ਆਏ ਹੈਗੇ। ਤੂੰ ਜਿਹੜਾ ਮੇਰਾ ਬ੍ਰਦਰ ਇਨ ਲਾਅ ਆ, ਉਹ ਕਹਿੰਦਾ ਵੀ ਤੂੰ ਬਾਰ-ਬਾਰ ਸਾਨੂੰ ਕਿਉਂ ਕਹੀ ਜਾਂਦਾ ਵੀ ਸ਼ਰਾਬ ਨਹੀਂ ਪੀਣੀ, ਅਸੀਂ ਸ਼ਰਾਬ ਲੈ ਕੇ ਨਹੀਂ ਆਏ ਜਦ, ਹੈ ਨਾ। ਤੇ ਇਸ ਗੱਲ ਦਾ ਉਹਨੂੰ ਸ਼ਾਇਦ ਗੁੱਸਾ ਲੱਗਿਆ ਵੀ ਮੇਰੇ ਨਾਲ ਉੱਚੀ ਬੋਲ ਰਹੇ ਆ ਜਾਂ ਕੁਛ ਨਾ, ਈਗੋ ਹਰਟ ਹੋਈ, ਉਹਨੇ ਵੀ ਮੁੜ ਕੇ ਉੱਚਾ ਬੋਲਣਾ ਸ਼ੁਰੂ ਕਰ ਦਿੱਤਾ ਢਾਬੇ ਵਾਲੇ ਨੇ, ਤੇ ਕਹਿੰਦਾ ਮੈਂ ਤੁਹਾਨੂੰ ਇੱਥੇ ਬਿਠਾਉਣਾ ਹੀ ਨਹੀਂ, ਤੁਸੀਂ ਇੱਥੋਂ ਚਲੇ ਜਾਓ, ਹੈ ਨਾ। ਤੇ ਅਸੀਂ ਉਹਨੂੰ ਕਿਹਾ ਵੀ ਓਕੇ, ਅਸੀਂ ਠੀਕ ਆ, ਇੱਥੋਂ ਚਲੇ ਜਾਂਦੇ ਹਾਂ। ਤੇ ਉੱਥੋਂ ਨਿਕਲਣ ਲੱਗੇ ਹਾਂ ਤੇ ਉਹਨੇ ਦੁਬਾਰਾ ਨਵਦੀਪ ਨੂੰ ਧੱਕਾ ਮਾਰਤਾ ਢਾਬੇ ਵਾਲੇ ਨੇ। ਤਾਂ ਨਵਦੀਪ ਨੇ ਉਹਨੂੰ ਦੁਬਾਰਾ ਹੱਥ ਉਹਦਾ ਪਿੱਛੇ ਕਰਦੇ ਹੋਏ ਪੁੱਛਿਆ ਵੀ ਤੂੰ ਮੈਨੂੰ ਧੱਕਾ ਕਿਉਂ ਮਾਰ ਰਿਹਾ, ਹਨਾ, ਧੱਕਾ ਕਿਉਂ ਮਾਰ ਰਿਹਾ? ਤੇ ਇਸ ਗੱਲ ਤੇ ਥੋੜ੍ਹਾ ਜਿਹਾ ਬਹਿਸਬਾਜ਼ੀ ਹੋਣ ਲੱਗ ਪਈ ਸ਼ੁਰੂ। ਆਲੇ ਦੁਆਲੇ ਦੁਕਾਨਾਂ ਵਾਲਿਆਂ ਨੇ ਦੇਖਿਆ ਵੀ ਇਹਨਾਂ ਦੀ ਬਹਿਸ ਚੱਲ ਰਹੀ ਆ, ਤੇ ਉਹਨਾਂ ਨੇ ਵਾਪਸ ਪਿੱਛੋਂ ਪੱਚੀ ਤੀਹ ਬੰਦੇ ਆ ਕੇ ਤੇ ਸਾਡੇ ਉੱਤੇ ਹਮਲਾ ਕਰ ਦਿੱਤਾ ਸਾਰਿਆਂ ਨੇ। ਤੇ ਅਸੀਂ ਬਚਦੇ ਬਚਾਉਂਦੇ ਸਾਰੇ ਜਾਣੇ ਉਹ ਢਾਬੇ ਦੇ ਡੋਰ ਤੋਂ ਬਾਹਰ ਨਿਕਲੇ, ਰੋਡ 'ਤੇ ਆਏ। ਰੋਡ 'ਤੇ ਆ ਕੇ ਇਸ ਬਚਦੇ ਰਹੇ ਵੀ ਰੋਕਿਆ ਸਾਰਿਆਂ ਨੂੰ ਵੀ ਲੜਨ ਨਹੀਂ ਆਏ ਅਸੀਂ, ਹੈ ਨਾ, ਵੀ ਨਹੀਂ ਲੜਨਾ। ਉਸ ਤੋਂ ਬਾਅਦ ਫਿਰ ਵੀ ਨਹੀਂ ਉਹ ਹਟੇ, ਤਾਂ ਥੋੜ੍ਹੀ ਦੇਰ ਬਾਅਦ ਉਹਨਾਂ ਜਦ ਦੇਖਿਆ ਅਸੀਂ ਵਾਪਸ ਪਿੱਛੇ ਨੂੰ, ਤੇ ਨਵਦੀਪ ਸੜਕ 'ਤੇ ਲੰਮਾ ਪਿਆ ਹੋਇਆ ਸੀਗਾ। ਜਦੋਂ ਅਸੀਂ ਉਹਨੂੰ ਜਾ ਕੇ ਚੱਕਿਆ, ਉਹਦੇ ਸਾਹ ਬਿਲਕੁਲ ਬਹੁਤ ਥੋੜ੍ਹੇ ਚੱਲਦੇ ਪਏ ਸੀਗੇ, ਤੇ ਅਸੀਂ ਉਹਨੂੰ ਚੱਕ ਕੇ ਫਟਾਫਟ ਹੋਸਪਿਟਲ ਲੈ ਗਏ। ਹੋਸਪਿਟਲ ਲੈ ਕੇ ਗਏ ਆ ਤੇ ਉੱਥੇ ਉਹਨਾਂ ਨੇ ਆਪਣੇ ਵੱਲੋਂ ਜੋ ਵੀ ਉਹਨਾਂ ਦੀ ਫਸਟ ਏਡ ਸੀਗਾ ਉਹ ਸਾਰਾ ਕੀਤਾ, ਤੇ ਬਾਅਦ ਵਿੱਚ ਉਹਨਾਂ ਨੇ ਰੈਫਰ ਕੀਤਾ ਕੋਈ ਵੱਡਾ ਹੋਸਪਿਟਲ, ਦੇ ਉੱਥੇ ਜਾ ਕੇ ਉਹਨਾਂ ਨੇ ਜਵਾਬ ਦੇ ਦਿੱਤਾ ਸਾਨੂੰ।
ਸਰ, ਉੱਥੇ ਦੇ ਪ੍ਰਸ਼ਾਸਨ ਨੇ ਆਰੋਪ ਲਾਏ ਆ ਕਿ ਇਹ ਸ਼ਰਾਬ ਪੀਂਦੇ ਸੀਗੇ ਉੱਥੇ ਢਾਬੇ 'ਚ।
ਨਹੀਂ, ਬਿਲਕੁਲ ਵੀ ਅਸੀਂ ਇੱਕ ਡਰੋਪ ਵੀ ਸ਼ਰਾਬ ਦਾ ਨਹੀਂ ਯੂਜ਼ ਕੀਤਾ ਉੱਥੇ ਜਾ ਕੇ, ਨਾ ਹੀ ਅਸੀਂ ਲੈ ਕੇ ਗਏ ਸੀਗੇ। ਸਾਡੀ ਜਿੰਨੀ ਸ਼ਰਾਬ ਪਈ ਸੀ ਗੱਡੀ ਦੇ ਵਿੱਚ ਪਈ ਸੀ, ਅਸੀਂ ਢਾਬੇ 'ਤੇ ਸਿਰਫ ਰੋਟੀ ਖਾਣ ਗਏ ਸੀਗੇ ਅਤੇ ਨਾ ਹੀ ਸਾਡੇ ਹੱਥ 'ਚ ਕੋਈ ਸ਼ਰਾਬ ਸੀਗੀ। ਈਵਨ ਕਿ ਇਹਨਾਂ ਨੇ ਸੀ ਸੀ ਟੀ ਵੀ ਕੈਮਰੇ ਵੀ ਚੈੱਕ ਕੀਤੇ ਹੋਣਗੇ, ਪਰ ਇਹਨਾਂ ਨੇ ਰਿਪੋਰਟ ਕੱਢਣੀ ਨਹੀਂ ਬਾਹਰ, ਕਿਉਂਕਿ ਸਾਡੇ ਹੱਥ 'ਚ ਕੁਛ ਹੈ ਹੀ ਨਹੀਂ ਸੀਗਾ। ਅਤੇ ਉੱਥੇ ਕੋਕ ਦੀਆਂ ਬੋਤਲਾਂ ਹਜੇ ਵੀ, ਜਦੋਂ ਅਸੀਂ ਢਾਬੇ ਤੋਂ ਨਿਕਲੇ ਹਾਂ, ਬਾਅਦ 'ਚ ਜਾ ਕੇ ਸ਼ਨਾਖਤ ਕੀਤੀ ਸਾਰੇ ਬੰਦਿਆਂ ਦੀ, ਉੱਥੇ ਸਾਰੀਆਂ ਬੋਤਲਾਂ ਸਾਡੀਆਂ ਪਈਆਂ ਹੋਈਆਂ ਸੀਗੀਆਂ ਢਾਬੇ 'ਤੇ ਹੀ। ਜਿਹੜੇ ਚਿਪਸ ਦੇ ਪੈਕਟ ਸਾਰੇ ਉੱਥੇ ਪਏ ਸੀ, ਲਿਫਾਫਾ ਸਾਡਾ।
ਸਰ, ਕਿੰਨੇ ਲੋਕਾਂ ਨੇ ਹਮਲਾ ਕੀਤਾ ਤੁਹਾਡੇ ਉੱਪਰ?
ਆਹ ਇੰਨਾ ਤਾਂ ਪਤਾ ਨਹੀਂ, ਪਰ ਪੱਚੀ ਤੀਹ ਜਾਣੇ ਹੋਣਗੇ ਘੱਟੋ ਘੱਟ, ਕਿਉਂਕਿ ਸਾਨੂੰ ਪਤਾ ਨਹੀਂ ਸੀ, ਆਪ ਆਪ ਸਾਰੇ ਜਾਣੇ ਆਪਣਾ ਆਪਣਾ ਬਚਾ ਰਹੇ ਸੀਗੇ। ਸਾਨੂੰ ਇੰਨਾ
ਆਪਾਂ ਆਪਣੇ ਕਿੰਨੇ ਵਿਅਕਤੀ ਸੀਗੇ ਸਰ?
ਅਸੀਂ ਚਾਰ ਜਾਣੇ ਸੀਗੇ।
ਤੇ ਜਿਹਦੀ ਮ੍ਰਿਤੂ ਹੋਈ ਆ ਮ੍ਰਿਤੂ ਹੋਈ ਉਹਦਾ ਨਾਮ ਵਗੈਰਾ ਕੀ ਹੈ ਸਰ?
ਉਹਦਾ ਨਾਮ ਨਵਦੀਪ ਸਿੰਘ ਸਿਆਨ, ਉਹ ਟਿੱਬੀ ਦਾ ਰਹਿਣ ਵਾਲਾ। ਅਤੇ
ਤੇ ਕੋਈ ਸ਼ਰਾਬ ਵਗੈਰਾ ਵੀ ਇਹ ਪੀਂਦੇ ਸੀਗੇ ਨਹੀਂ?
ਨਹੀਂ, ਉਹ ਸ਼ਰਾਬ ਨਹੀਂ ਪੀਂਦਾ ਸੀ ਬਿਲਕੁਲ ਵੀ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਜਿਹੜਾ ਤੁਹਾਡੇ ਵਾਸਤੇ ਪੱਖਾ ਬਣਵਾਇਆ ਗਿਆ, ਕਿਸ ਵਾਸਤੇ ਬਣਵਾਇਆ ਗਿਆ? ਕਿਸ
ਇਹ ਜਿਹੜਾ ਪੱਖਾ ਬਣਾਇਆ ਵਾ, ਸਾਨੂੰ ਇੱਕ ਆੜ੍ਹਤੀ ਨੇ ਦਿੱਤਾ ਵਾ, ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦਾ ਪੱਖਾ ਬਣਿਆ ਵਾ। ਇਹ ਅੰਦੋਲਨ ਵਾਸਤੇ ਉਹਨੇ ਦਿੱਤਾ, ਕਿਉਂਕਿ ਉੱਥੇ ਜਿਹੜੀ ਗਰਮੀ ਇਹਦੇ ਮੱਛਰ ਦਾ ਬਚਾਅ ਕਰ ਸਕੀਏ। ਇਸ ਕਰਕੇ ਜਿਹੜੇ ਸਰਕਾਰ ਕਹਿੰਦੀ ਸੀ ਵੀ ਇਕੱਲੇ ਥੋੜ੍ਹੇ ਕਿਸਾਨਾਂ ਦਾ ਅੰਦੋਲਨ ਆ, ਅਸੀਂ ਕਹਿੰਦੇ ਸਾਰੇ ਦੁਕਾਨਦਾਰ, ਆੜ੍ਹਤੀਆਂ ਸਾਰਿਆਂ ਦਾ ਅੰਦੋਲਨ, ਸਾਰਿਆਂ ਦਾ ਸਾਥ ਮਿਲਣ ਡਿਆ ਵਾ। ਉਹਨੇ ਪੱਖਾ ਬਣਾ ਕੇ ਦਿੱਤਾ, ਕਹਿੰਦਾ ਜੇ ਹੋਰ ਵੀ ਲੋੜ ਹੋਈ ਹੋਰ ਵੀ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ।
ਇਹ ਅੰਦੋਲਨ 'ਚ ਲੈ ਕੇ ਜਾਓਗੇ ਪੱਖਾ?
ਹਾਂ ਬਿਲਕੁਲ, ਸਿੰਘੂ ਬਾਰਡਰ ਤੇ ਅੰਦੋਲਨ 'ਚ ਪੱਖਾ ਲੈ ਕੇ ਜਾਵਾਂਗੇ।
ਜਿੱਦਾਂ ਦੇਖਿਆ ਜਾਵੇ ਚੋਣ ਜਾਬਤਾ ਲੱਗ ਗਿਆ ਤੇ ਧਰਨੇ ਦਾ ਅਹ, ਕਿੰਨਾ ਸਮਾਂ ਚੱਲੂਗਾ ਜੀ?
ਵੇਖੋ ਜੀ, ਅਸੀਂ ਪਹਿਲੋਂ ਸਰਕਾਰ ਨੂੰ ਦੱਸਿਆ ਸੀ, ਜਾਂ ਤੇ ਸਾਡੀਆਂ ਮੰਗਾਂ ਮੰਨ ਲਓ, ਐਮਐਸਪੀ ਦੀ ਗਰੰਟੀ ਦੇ ਦਿਓ, ਸਮੁੱਚਾ ਕਰਜ਼ਾ ਮਾਫ ਕਰ ਦਿਓ, ਜਿਹੜੀਆਂ ਦਸ ਮੰਗਾਂ ਸੀ ਉਹ ਮੰਨ ਲਓ ਸਾਡੀਆਂ, ਅਸੀਂ ਅੰਦੋਲਨ ਜਿਹੜਾ ਸਮਾਪਤ ਕਰ ਦਾਂਗੇ। ਉਹ ਸਰਕਾਰ ਨੇ ਨਹੀਂ ਮੰਨਿਆ। ਪਹਿਲੋਂ ਅਸੀਂ ਆਖਿਆ ਚੋਣ ਜਾਬਤਾ ਲੱਗ ਜੇ, ਜੋ ਮਰਜ਼ੀ ਹੋ ਜੇ, ਅੰਦੋਲਨ ਸਾਡਾ ਲੱਗਾ ਰਹੂਗਾ, ਓਨਾ ਚਿਰ ਲੱਗਾ ਰਹੂ ਜਿੰਨੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਕੀ ਚੇਤਾਵਨੀ ਸਰਕਾਰ ਨੂੰ?
ਸਰਕਾਰ ਨੂੰ ਇਹੋ ਚੇਤਾਵਨੀ ਆ ਜੀ, ਸਾਡੀਆਂ ਮੰਗਾਂ ਮੰਨੀਆਂ ਜਾਣ, ਜੇ ਨਹੀਂ ਮੰਨੀਆਂ ਜਾਂਦੀਆਂ ਅਗਲੀ ਸਰਕਾਰ ਜਿਹੜੀ ਆਊ ਉਹ ਕੋ ਮੰਗਾਂ ਮਨਾ ਕੇ ਫੇਰ ਅੰਦੋਲਨ ਜਿਹੜਾ ਉੱਥੋਂ ਸਮਾਪਤ ਕੀਤਾ ਜਾਊਗਾ।
ਇਹ ਕਿੰਨਾ ਸਮਾਂ ਚੱਲੂਗਾ ਜੀ ਅੰਦੋਲਨ?
ਵੇਖੋ ਜੀ, ਇਹ ਸਾਲ ਚੱਲ ਜੇ, ਦੋ ਸਾਲ ਚੱਲ ਜੇ, ਬਿਲਕੁਲ ਅੰਦੋਲਨ ਚਲਾਵਾਂਗੇ ਅਸੀਂ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।